ਮੈਨੂੰ ਵਧੀਆ ਪੁੱਤਰ ਦੀ ਦਾਤ ਬਖਸ਼ੀ ਮਹਾਰਾਜ ਨੇ ਇਹਨਾਂ ਦੀ ਸੇਵਾ ਕਰਕੇ।
ਅੱਛਾ, ਬਿੱਲੀਆਂ ਦੀ ਸੇਵਾ ਕਰਕੇ।
ਬਿੱਲਿਆਂ ਦੀ ਸੇਵਾ ਕੀਤੀ ਮੈਂ 4 ਸਾਲ, ਮੇਰੇ ਬੱਚਾ ਨਹੀਂ ਹੋਇਆ, ਚੌਥੇ ਸਾਲ ਹੋਇਆ ਬੱਚਾ ਜਾ ਕੇ। ਜੀ ਬਹੁਤ ਤਾਨੇ ਮਿਹਣੇ ਵੱਜਦੇ ਸੀ ਮੈਨੂੰ, ਡਾਕਟਰਾਂ ਨੇ ਵੀ ਜਵਾਬ ਦਿੱਤਾ ਸੀ, ਪ੍ਰੋਬਲਮ ਹੀ ਇਦਾਂ ਦੀ ਆ ਗਈ ਸੀ ਮੇਰੇ ਕੋਲੇ।
ਕਿ ਅਸੀਂ ਤਾਂ ਕਹਿੰਦੇ ਵੀ ਸਾਡੇ ਘਰੇ ਰੱਬ ਆ ਗਿਆ ਸੀ, ਵੀ ਸਾਡੇ ਘਰੇ ਰੱਬ ਬੋੜਿਆ ਨਾ, ਕਿਸੇ ਜਾਨਵਰ ਦੇ ਥਰੂ ਆਇਆ ਜਾਂ ਜਿੱਦਾਂ ਵੀ ਆਇਆ। ਹਾਂ, ਇਹ
ਹਾਂਜੀ, ਇਹ ਤਾਂ ਕਿਤੇ ਵੀ ਨਹੀਂ ਜਾਂਦਾ, ਨਾ ਕਿਸੇ ਦੇ ਘਰੇ ਜਾਵੇ।
ਭੈਣੇ, ਲੋਕ ਤਾਂ ਕਹਿੰਦੇ ਇਹਨਾਂ ਦੇ ਆਪਣਾ ਕਿਸੇ ਚੀਜ਼ ਨੂੰ ਮੂੰਹ ਲਾ ਜਾਣ, ਬਿਮਾਰੀਆਂ ਹੋ ਜਾਂਦੀਆਂ।
ਨਹੀਂ, ਇਹ ਵਹਿਮ ਆ ਲੋਕਾਂ ਦਾ, ਇਹ ਬੱਚਿਆਂ ਵਰਗੀ ਆਪਣੀ।
ਤੇ ਪਰ 12 ਚ ਜਾ ਕੇ ਸਾਡੇ 4 ਸਾਲਾਂ ਬਾਅਦ ਸਾਡੇ ਬੱਚਾ ਹੋਇਆ ਤੇ ਸਾਨੂੰ ਦੇ ਵਿੱਚ ਆ ਕੇ ਇੱਕ ਛੋਟਾ ਜਿਹਾ ਬਲੂੰਗੜਾ ਆਇਆ ਘਰੇ, ਛੋਟਾ ਜਿਹਾ ਹੀ ਸੀ, ਮੇਰੇ ਕੁਛ ਕੁ ਦਿਨਾਂ ਦਾ ਸੀ। ਤੇ ਉਸ ਤੋਂ ਬਾਅਦ ਜਦੋਂ ਉਹ ਇੱਥੇ ਆ ਕੇ ਸਾਂਭ ਸੰਭਾਲ ਕਰਨ ਲੱਗੇ ਤਾਂ ਮੇਰੀ ਵਾਈਫ ਜਿਹੜੀ ਉਹਨੇ ਚੱਕ ਲਿਆ ਕੇ, ਤੇ ਉਹ ਅਕਸਰ ਤਾਂ ਸਾਡੇ ਘਰੋਂ ਗਿਆ ਹੀ ਨਹੀਂ ਉਸ ਟਾਈਮ ਤੋਂ ਬਾਅਦ, 2010 ਤੋਂ ਬਾਅਦ।
ਟਾਈਮ ਤਿੰਨ ਆ ਵੀਰੇ, ਕਹਿ ਦਿੰਦੇ ਇੱਕ ਦੇ ਦਿਓ ਸਾਨੂੰ, ਅਸੀਂ ਆਖਣਾ ਅਸੀਂ ਤਿੰਨ, ਇੱਕ ਵੀ ਨਹੀਂ ਦੇਣਾ, ਤਿੰਨ ਹੀ ਰੱਖਣੇ ਅਸੀਂ। ਕਹਿੰਦੇ ਤੁਸੀਂ ਤਿੰਨ ਕੀ ਕਰਨੇ ਆ?
ਅਸੀਂ ਕਿਹਾ ਯਾਰ ਵੀ ਸਾਡੇ ਕਿਹੜਾ ਕੋਈ ਵੀ ਸਾਨੂੰ ਕੋਈ ਵਜਨ ਨਹੀਂ ਹੈਗਾ ਇਹਨਾਂ ਦਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਹੈ ਨਾ। ਜੇ ਮੰਨ ਕੇ ਚੱਲ ਮੇਰੇ ਬੱਚੇ ਹੋਰ ਹੁੰਦੇ ਤਾਂ ਫਿਰ ਮੈਂ ਉਹਨਾਂ ਨੂੰ ਕਿਹੜਾ ਘਰੋਂ ਕੱਢ ਦਿੰਦਾ। ਤੇ 11ਵੇਂ ਮਹੀਨੇ ਦੀ 21 ਤਰੀਕ ਨੂੰ ਬਰਥਡੇ ਸੀ ਮੇਰੀ ਕੁੜੀ ਦਾ, ਉਸ ਦਿਨ ਹੀ ਉਹਦੀ ਡੈਥ ਹੋ ਗਈ।
11 ਮਹੀਨੇ ਦੀ 21 ਤਰੀਕ ਨੂੰ।
ਫਿਰ ਅਸੀਂ ਇਹਦੇ ਬਰਥਡੇ ਵੀ ਨਹੀਂ ਮਨਾਇਆ, ਕਹਿੰਦੇ ਨਹੀਂ ਮੈਂ ਬਰਥਡੇ ਨਹੀਂ।
ਅੱਛਾ ਬਈ।
ਹਾਂ।
ਇੰਨੀ ਅਟੈਚਮੈਂਟ ਕਾਹਤੋਂ ਆ ਭੈਣੇ ਇਹਨਾਂ ਨਾਲ?
ਪਤਾ ਨਹੀਂ ਵੀਰੇ, ਵਾਹਿਗੁਰੂ ਨੂੰ ਪਤਾ, ਮਾਲਕ ਨੂੰ।
ਜੇ ਅਸੀਂ ਰਿਸ਼ਤੇਦਾਰੀ 'ਚ ਵੀ ਜਾਈਏ, ਪਹਿਲੀ ਗੱਲ ਤਾਂ ਅਸੀਂ ਰਿਸ਼ਤੇਦਾਰੀ 'ਚ ਜਾਂਦੇ ਨਹੀਂ ਇਹਨਾਂ ਦਾ ਕਰਕੇ।
ਲੂੰਗੜਾ ਕਰ।
ਹਾਂ।
ਨਾ, ਇਹਨਾਂ ਕਰਕੇ ਨਹੀਂ।
ਹਾਂ, ਜਾਂਦੇ ਨਹੀਂ ਅਸੀਂ, ਬਹੁਤ ਘੱਟ ਜਾਂਦੇ ਹਾਂ। ਬਸ ਸਾਨੂੰ ਐ ਹੁੰਦਾ ਯਾਰ ਵੀ ਇਹਨੂੰ ਕੌਣ ਦੁੱਧ ਪਾਊ ਇਹਨਾਂ ਨੂੰ, ਇਹ ਕਿਤੇ ਜਾਂਦੇ ਨਹੀਂ, ਬੇਜ਼ਬਾਨ ਆ ਹਨਾ। ਵੈਸੇ ਇਹ ਸਿਆਣੇ ਬਹੁਤ ਆ, ਅਸੀਂ ਕੁਛ ਵੀ ਚੀਜ਼ ਰੱਖਦੇ ਇਹਨਾਂ ਦੇ ਮੂਹਰੇ ਤੇ ਕੋਈ ਮੂੰਹ ਨਹੀਂ ਪਾਉਣਾ ਉਹਨਾਂ ਨੇ। ਸਾਡੇ ਦੀ ਮਾਂ ਸੀ, ਉਹਦਾ ਐਕਸੀਡੈਂਟ ਹੋ ਗਿਆ ਸੀ ਇੱਥੇ, ਸਕੂਲ ਲਈ ਬੱਚਿਆਂ ਦੀ ਬੱਸ ਜਾਂਦੀ ਸੀ, ਉਹ ਉਹਦੇ ਥੱਲੇ ਉਹਦਾ ਝੂਲਾ ਟੁੱਟ ਗਿਆ ਸੀ ਤੇ ਫਿਰ ਮੈਂ ਉਹਦਾ ਬਹੁਤ ਇਲਾਜ ਕਰਵਾਇਆ ਇੱਥੇ ਤੇ ਉਹ ਬਸ ਫਿਰ ਬਚੀ ਨਹੀਂ। ਬੱਚਿਆਂ ਨੇ ਜਦੋਂ ਉਹ ਪੂਰੀ ਹੋ ਗਈ, ਫਿਰ ਮੇਰੇ ਬੱਚਿਆਂ ਨੇ 2 ਦਿਨ ਰੋਟੀ ਵੀ ਨਹੀਂ ਖਾਧੀ।
ਬੱਚਿਆਂ ਵਾਂਗੂ ਪਿਆਰ ਕਰਦੀ ਹੁਣ ਵੀ ਮੇਰੇ ਕੋਲ ਹੀ ਆ ਉਹ। ਜਦੋਂ ਮੈਂ ਸਵੇਰੇ ਉੱਠਦੀ ਆ 5 ਵਜੇ, ਉਹਨਾਂ ਨੇ ਉਸ ਵਕਤ ਉੱਠ ਖੜਨਾ, ਉਹਨਾਂ ਨੇ ਦੁੱਧ ਪੀਣਾ ਉਸ ਵਕਤ।
ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਅਜੋਤ ਗਰੇਵਾਲ। ਅੱਜ ਇੱਕ ਪਰਿਵਾਰ ਦੇ ਨਾਲ ਮਿਲਾਉਣ ਲੱਗਾ। ਉਹ ਪਰਿਵਾਰ ਕਹਿੰਦਾ ਵੀ ਸਾਡੇ ਕੁਝ ਸਮਾਂ ਬੱਚਾ ਨਹੀਂ ਹੋਇਆ ਤੇ ਸਾਡੇ ਘਰ ਦੇ ਵਿੱਚ ਇੱਕ ਬਿੱਲੀ ਆ ਗਈ। ਅਸੀਂ ਉਹ ਬਿੱਲੀ ਦੀ ਦੇਖਭਾਲ ਇਸ ਤਰੀਕੇ ਦੇ ਨਾਲ ਕੀਤੀ, ਉਹ ਸਾਨੂੰ ਆਪਣੇ ਬੱਚਿਆਂ ਵਾਂਗ ਲੱਗਣ ਲੱਗੀ। ਫਿਰ ਵਾਹਿਗੁਰੂ ਦੀ ਅਜਿਹੀ ਦਾਤ ਸਾਡੇ ਘਰ ਦੇ ਵਿੱਚ ਆਈ ਕਿ ਸਾਡੇ ਘਰ ਦੇ ਵਿੱਚ ਬੱਚਾ ਹੋ ਗਿਆ। ਉਸ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਗਰੇਵਾਲ ਸਾਹਿਬ ਠੀਕ ਹੋ?
ਜੀ ਠੀਕ ਹੋ ਬਾਈ ਜੀ?
ਵਧੀਆ ਬਾਈ ਜੀ।
ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ, ਸਭ ਤੋਂ ਪਹਿਲਾਂ ਤਾਂ ਬਾਈ ਇਹ ਗੱਲ ਦੱਸੋ, ਇਹ ਕਦੋਂ ਇਹ ਗੱਲ ਹੁੰਦੀ ਹੈ, ਕਦੋਂ ਤੁਹਾਡਾ ਵਿਆਹ ਹੁੰਦਾ?
ਮੇਰਾ ਵਿਆਹ 2009 ਚ ਹੁੰਦਾ ਤੇ ਉਸ ਤੋਂ ਬਾਅਦ 2009 ਤੋਂ ਬਾਅਦ ਸਾਡੇ ਯਾਨੀ ਕਿ 2010 ਦੇ ਵਿੱਚ ਆ ਕੇ ਇੱਕ ਛੋਟਾ ਜਿਹਾ ਬਲੂੰਗੜਾ ਆਇਆ ਘਰੇ, ਛੋਟਾ ਜਿਹਾ ਹੀ ਸੀ, ਮੇਰੇ ਕੁਛ ਕੁ ਦਿਨਾਂ ਦਾ ਸੀ।
ਜੀ।
ਤੇ ਉਸ ਤੋਂ ਬਾਅਦ ਜਦੋਂ ਉਹ ਇੱਥੇ ਆ ਕੇ ਸਾਂਭ ਸੰਭਾਲ ਕਰਨ ਲੱਗੇ ਤਾਂ ਮੇਰੀ ਵਾਈਫ ਜਿਹੜੀ ਉਹਨੇ ਚੱਕ ਲਿਆ ਕੇ, ਤੇ ਉਹ ਅਕਸਰ ਤਾਂ ਸਾਡੇ ਘਰੋਂ ਗਿਆ ਹੀ ਨਹੀਂ ਉਸ ਟਾਈਮ ਤੋਂ ਬਾਅਦ, 2010 ਤੋਂ ਬਾਅਦ। ਉਸ ਤੋਂ ਬਾਅਦ 10 ਤੋਂ ਬਾਅਦ 11 ਵੀ ਲੰਘਿਆ, 12 ਵੀ, ਗਿਆ, 10 ਵੀ ਲੰਘਿਆ, 11 ਵੀ ਲੰਘਿਆ, 12 ਵੀ। 12 ਚ ਜਾ ਕੇ ਸਾਡੇ ਯਾਨੀ ਕਿ ਬਹੁਤ ਅਸੀਂ ਯਾਨੀ ਕਿ ਗੁਰੂ ਘਰ ਸਾਰੇ ਕਿਤੇ ਜਾਂਦੇ ਹਾਂ ਹਨਾ, ਆਪਾਂ ਸਤਿਕਾਰ ਕਰਦੇ ਹਾਂ ਸਾਰੇ ਧਰਮਾਂ ਦਾ। ਤੇ ਪਰ 12 ਚ ਜਾ ਕੇ ਸਾਡੇ 4 ਸਾਲਾਂ ਬਾਅਦ ਸਾਡੇ ਬੱਚਾ ਹੋਇਆ ਤੇ ਸਾਨੂੰ ਐ ਹੋ ਗਿਆ ਵੀ ਯਾਰ ਵੀ ਆਪਾਂ ਬੱਚਾ ਹੋਇਆ ਹਨਾ, ਵੀ ਕਿਉਂਕਿ ਆਪਣੇ ਬੱਚਿਆਂ ਵਾਂਗੂ, ਅਸੀਂ ਬੱਚਿਆਂ ਵਾਂਗੂ ਹੀ ਪਾਲਿਆ ਸੀ ਉਹਨੂੰ। ਤੇ ਛੋਟਾ ਜਿਹਾ ਹੁੰਦਾ, ਸਾਡੇ ਨਾਲ ਹੀ ਰਜਾਈ 'ਚ ਸੌਂਦਾ, ਸਾਡੇ ਨਾਲ ਹੀ ਰੋਟੀ ਪਾਣੀ ਖਾਣਾ ਉਹਨੇ। ਤੇ ਹੁਣ ਵੀ ਸਾਡੇ ਘਰੇ ਜਿਹੜੇ ਤਿੰਨ ਲੂੰਗੜੇ ਹੋਰ ਹੈਗੇ, ਉਹਦੀ ਤਾਂ ਡੈਥ ਹੋ ਗਈ ਸੀ ਬਹੁਤ ਟਾਈਮ ਪਹਿਲਾਂ ਹੀ। ਤੇ ਉਸ ਤੋਂ ਬਾਅਦ ਹੁਣ ਸਾਡੇ ਦੋ ਤਿੰਨ ਘਰੇ ਹੁਣ ਰਹਿੰਦੇ ਆ, ਹੁਣ ਵੀ ਬਹੁਤ ਬਾਬੇ ਦੀ ਕਿਰਪਾ ਗਈ, ਕੋਈ ਚੱਕਰ ਨਹੀਂ।
ਜੀ, ਇਹ ਭੈਣੇ ਸੱਚ ਹੈ ਇਹ ਗੱਲ?
ਹਾਂ ਵੀਰ ਜੀ, ਸੱਚ ਹੈ।
ਹੋ ਜਾਂਦਾ ਇਦਾਂ?
ਹਾਂਜੀ।
ਸੰਭਵ ਹੈ?
ਹਾਂਜੀ, ਮੈਂ ਬੱਚਿਆਂ ਵਾਂਗੂ ਪਿਆਰ ਕਰਦੀ ਹਾਂ, ਹੁਣ ਵੀ ਮੇਰੇ ਕੋਲ ਹੀ ਹੈ ਉਹ।
ਹੂੰ।
ਜਦੋਂ ਮੈਂ ਸਵੇਰੇ ਉੱਠਦੀ ਹਾਂ 5 ਵਜੇ, ਉਹਨਾਂ ਨੇ ਉਸ ਵਕਤ ਉੱਠ ਖੜਨਾ, ਉਹਨਾਂ ਨੇ ਦੁੱਧ ਪੀਣਾ ਉਸ ਵਕਤ।
ਹੂੰ। ਹੂੰ। ਹੂੰ।
ਦੁੱਧ ਪਾ ਦੇਣਾ, ਫਿਰ ਉੱਥੇ ਹੀ ਫੇਰ ਬੈਠ ਜਾਣਾ। ਕੋਈ ਚੀਜ਼ ਮੈਂ ਕੋਲੇ ਰੱਖਾਂ, ਉਹਨਾਂ ਨੇ ਮੂੰਹ ਨਹੀਂ ਪਾਉਣਾ।
ਹੂੰ। ਹੂੰ।
ਮੈਨੂੰ ਵਧੀਆ ਪੁੱਤਰ ਦੀ ਦਾਤ ਬਖਸ਼ੀ ਮਹਾਰਾਜ ਨੇ ਇਹਨਾਂ ਦੀ ਸੇਵਾ ਕਰਕੇ।
ਹੂੰ।
ਹਾਂ, ਬਿੱਲੀਆਂ ਦੀ ਸੇਵਾ ਕੀਤੀ ਮੈਂ 4 ਸਾਲ, ਮੇਰੇ ਬੱਚਾ ਨਹੀਂ ਹੋਇਆ, ਚੌਥੇ ਸਾਲ ਹੋਇਆ ਬੱਚਾ ਜਾ ਕੇ।
ਅੱਛਾ, ਬਿੱਲੀਆਂ ਦੀ ਸੇਵਾ ਕਰਕੇ। ਹੂੰ। ਹੂੰ।
ਵਾਹਿਗੁਰੂ ਨੇ ਮੈਨੂੰ ਪੁੱਤਰ ਦੀ ਦਾਤ ਬਖਸ਼ੀ।
ਹੂੰ।
ਹੁਣ ਵੀ ਮੈਂ ਇਹਨਾਂ ਦੀ ਸੇਵਾ ਕਰਦੀ, ਕੁਦਰਤ ਵੱਲੋਂ ਹੀ ਘਰੇ ਆ ਜਾਂਦੇ। ਉਹ ਪਹਿਲਾਂ ਵਾਲਿਆਂ ਦੀ ਡੈਥ ਹੋ ਗਈ, ਇਹਨਾਂ ਨੇ ਇਹ ਫੇਰ ਆ ਗਈ।
ਹੂੰ।
ਪਿਛਲੇ ਸਾਲ ਉਹ ਉਸ ਦਾ ਨਾਮ ਮੈਂ ਲੱਡੂ ਰੱਖਿਆ ਸੀ, ਉਹ ਬਲੂੰਗੜੇ ਦਾ ਨਾਂ। ਉਹ ਵਾਪਸ ਫੇਰ ਇਹ ਹੁਣ 6 ਮਹੀਨੇ 7 ਮਹੀਨੇ ਫੇਰ ਬਿੱਲੀ ਆਈ, ਤਿੰਨੇ ਮੇਰੇ ਕੋਲ ਇੱਥੇ ਬਲੂੰਗੜੇ ਲੈ ਕੇ ਤਿੰਨੇ ਵਾਪਸ ਛੱਡ ਕੇ ਚਲੀ ਗਈ, ਮੁੜ ਕੇ ਵਾਪਸ ਨਹੀਂ ਆਈ ਉਹ ਇਹਨਾਂ ਦੀ ਮਾਂ। ਉਹਨਾਂ ਨੇ ਦੇਖਿਆ ਹੀ ਨਹੀਂ ਆ ਕੇ। ਮੇਰੇ ਕੋਲੇ ਤਿੰਨੇ ਰਹਿੰਦੇ ਅੱਜ ਵੀ।
ਅੱਛਾ। ਹੂੰ। ਇਹ ਭੈਣੇ, ਜਦੋਂ ਤੁਹਾਡੇ ਕੋਲੇ ਬੱਚਾ ਨਹੀਂ ਹੁੰਦਾ ਤਾਂ ਬਹੁਤ ਕੁਝ ਸੁਣਨ ਨੂੰ ਮਿਲਦਾ ਹੋਊਗਾ।
ਹਾਂਜੀ। ਹਾਂਜੀ, ਬਹੁਤ ਤਾਨੇ ਮਿਹਣੇ ਵੱਜਦੇ ਸੀ ਮੈਨੂੰ, ਡਾਕਟਰਾਂ ਨੇ ਵੀ ਜਵਾਬ ਦੇਤਾ ਸੀ। ਪ੍ਰੋਬਲਮ ਹੀ ਇਦਾਂ ਦੀ ਆ ਗਈ ਸੀ ਮੇਰੇ ਕੋਲੇ।
ਹੂੰ।
ਕਿ
ਜੀ। ਤੇ ਬਈ ਤੁਹਾਨੂੰ ਵੀ ਕਿਹਾ ਹੋਣਾ ਵੀ ਹੋਰ ਵਿਆਹ ਕਰਾ ਲਾ ਯਾਰ, ਕਿਉਂਕਿ ਇਦਾਂ ਦੀਆਂ ਗੱਲਾਂ ਅਕਸਰ ਹੀ ਹੋਣ ਲੱਗ ਜਾਂਦੀਆਂ।
ਹਾਂ, ਚੱਲਦੀਆਂ ਰਹਿੰਦੀਆਂ ਘਰਾਂ ਦੇ ਵਿੱਚ, ਤਾਂ ਤੁਹਾਨੂੰ ਪਤਾ ਹੀ ਆ ਨਾ ਸਮਾਜ ਜਿੱਦਾਂ ਦਾ ਚੱਲਦਾ, ਉਹ ਫਿਰ ਵਿਚਰਨਾ ਪੈਂਦਾ ਉਸਦੇ ਸਮਾਜ ਦੇ ਵਿੱਚ ਵਿੱਚ। ਫਿਰ ਕੋਈ ਚੱਕਰ ਨਹੀਂ, ਵਾਹਿਗੁਰੂ ਦੀ ਕਿਰਪਾ ਹੋ ਗਈ ਫਿਰ ਆਪਣੇ ਤੇ।
ਹੂੰ।
ਆਪਾਂ ਤਾਂ ਵਾਹਿਗੁਰੂ ਹਰ ਇੱਕ ਨੂੰ ਦੇਵੇ ਪੁੱਤਰ ਆਪਾਂ ਨੂੰ। ਫਿਰ 4 ਸਾਲਾਂ ਬਾਅਦ ਆਪਣੇ ਪੁੱਤਰ ਹੋਇਆ ਤੇ ਫਿਰ ਹੁਣ ਸਾਡੇ ਅਸੀਂ ਘਰੋਂ ਜਾਂਦੇ ਨਹੀਂ। ਜੇ ਅਸੀਂ ਰਿਸ਼ਤੇਦਾਰੀ 'ਚ ਵੀ ਜਾਈਏ, ਪਹਿਲੀ ਗੱਲ ਤਾਂ ਅਸੀਂ ਰਿਸ਼ਤੇਦਾਰੀ 'ਚ ਜਾਂਦੇ ਨਹੀਂ ਇਹਨਾਂ ਦਾ ਕਰਕੇ।
ਬਲੂੰਗੜਿਆ ਕਰਕੇ।
ਹਾਂ ਵੀ ਹਾਂ, ਜਾਂਦੇ ਨਹੀਂ, ਅਸੀਂ ਬਹੁਤ ਘੱਟ ਜਾਂਦੇ ਹਾਂ।
ਨਾ ਇਹਨਾਂ ਕਰਕੇ ਨਹੀਂ ਜਾਂਦੇ।
ਬਸ ਸਾਨੂੰ ਐ ਹੁੰਦਾ ਯਾਰ ਵੀ ਇਹਨੂੰ ਕੌਣ ਦੁੱਧ ਪਾਊ ਇਹਨਾਂ ਨੂੰ, ਇਹ ਕਿਤੇ ਜਾਂਦੇ ਨਹੀਂ, ਬੇਜ਼ਬਾਨ ਆ ਹਨਾ। ਵੈਸੇ ਇਹ ਸਿਆਣੇ ਬਹੁਤ ਆ, ਅਸੀਂ ਕੁਛ ਵੀ ਚੀਜ਼ ਰੱਖਦੇ ਇਹਨਾਂ ਦੇ ਮੂਹਰੇ ਤੇ ਕੋਈ ਮੂੰਹ ਨਹੀਂ ਪਾਉਣਾ ਇਹਨਾਂ ਨੇ, ਸਾਡੇ ਕੋਲ ਹੀ ਬੈਠੇ ਰਹਿੰਦਾ। ਉੱਥੇ ਹੀਟਰ ਲਾਇਆ ਵਾ ਸਾਡਾ, ਹੀਟਰ ਸਰਦੀਆਂ 'ਚ ਹੀਟਰ ਲਾਤਾ ਸੀ ਤੇ ਹੀਟਰ ਦੇ ਕੋਲੇ ਬੈਠੇ ਰਹਿੰਦੇ ਸੀ।
ਅੱਛਾ, ਹੀਟਰ ਕੋਲ ਬੈਠੇ ਰਹਿੰਦੇ ਆ।
ਹਾਂ, ਹੀਟਰ ਦੇ ਕੋਲੇ।
ਸਵੇਰੇ ਮੈਂ 5 ਵਜੇ ਉੱਠਦੀ, ਜੇ ਮੈਂ 5-10 ਮਿੰਟ ਉੱਤੋਂ ਦੀ ਮੈਨੂੰ ਨੀਂਦ ਆਈ ਹੋਵੇ, ਮੈਂ ਨਾ ਉੱਠਾਂ, ਇਹਨਾਂ ਨੇ ਬਾਹਰ 'ਚ ਬੈਠੇ ਰਹਿਣਾ, ਬਾਹਰ ਖੜਕਾਉਣਾ ਇਹਨਾਂ ਨੇ। ਜਦੋਂ ਮੈਂ ਬਾਹਰ ਖੋਲ ਕੇ ਵੇਖੀ ਬਾਹਰ 'ਚ ਫਿਰ ਮਿਆਉ ਮਿਆਉ ਕਰਦੇ ਆ, ਉੱਠੀ ਕਿਉਂ ਨੀ, ਮੈਨੂੰ ਉਠਾਉਂਦੇ ਆ ਇਹ।
ਹੋਰ ਬਈ ਫਿਰ ਉਸ ਟਾਈਮ ਜਿਹੜੀਆਂ ਲੋਕਾਂ ਦੀਆਂ ਗੱਲਾਂ ਬਾਤਾਂ, ਤਾਨੇ ਮਿਹਣੇ ਯਾਦ ਹੋਣਗੇ ਅੱਜ ਵੀ?
ਹਾਂ ਵੀਰੇ, ਯਾਦ ਤਾਂ ਹੈਗੇ ਆ, ਪਰ ਜੋ ਕਿਸਮਤ 'ਚ ਹੁੰਦਾ ਉਹੀ ਮਿਲਦਾ ਵੈਸੇ ਤਾਂ ਹਨਾ। ਜਿੰਨਾ ਸਮਾਂ ਲੱਗਣਾ ਸੀ, ਹੋ ਸਕਦਾ ਇਹਨੇ ਸਾਡੇ ਘਰੇ ਆਉਣਾ ਸੀ, ਇਹਦੀ ਅਸੀਂ ਸੇਵਾ ਨਾ ਕਰਨੀ ਸੀ, ਤਾਂ ਉਸ ਕਰਕੇ ਅਸੀਂ ਤਾਂ ਕਹਿੰਦੇ ਵੀ ਸਾਡੇ ਘਰੇ ਰੱਬ ਆ ਗਿਆ ਸੀ, ਵੀ ਸਾਡੇ ਘਰੇ ਰੱਬ ਬੋੜਿਆ ਨਾ, ਕਿਸੇ ਜਾਨਵਰ ਦੇ ਥਰੂ ਆਇਆ ਜਾਂ ਜਿੱਦਾਂ ਵੀ ਆਇਆ, ਬਸ ਕੋਈ ਚੱਕਰ ਨਹੀਂ, ਬਾਬੇ ਦੀ ਕਿਰਪਾ।
ਹੂੰ।
ਹੁਣ ਤਾਂ ਜਦੋਂ ਹੁਣ ਇਹ ਚਲੇ ਗਏ ਸੀ, ਇਹਨਾਂ ਦੀ ਮਾਂ ਵੀ ਚਲੀ ਗਈ ਸੀ ਅੱਜ ਤੋਂ ਸਾਲ 2 ਸਾਲ ਪਹਿਲਾਂ, ਤੇ ਮੇਰੀ ਸਥਿਤੀ ਵੈਸੇ ਡਾਊਨ ਹੋ ਗਈ ਸੀ, ਆਰਥਿਕ ਸਥਿਤੀ।
ਹੂੰ। ਅੱਛਾ, ਬਿਮਾਰ।
ਹਾਂ, ਬਿਮਾਰ ਵੀ, ਸਥਿਤੀ ਮੇਰੀ ਵੈਸੇ ਵੀ, ਆਰਥਿਕ ਸਥਿਤੀ ਵੀ ਵੈਸੇ ਵੀ ਡਾਊਨ ਹੋ ਗਿਆ ਸੀ ਮੈਂ ਘਰੋਂ।
ਅੱਛਾ, ਆਰਥਿਕ ਸਥਿਤੀ।
ਫਿਰ ਮੈਨੂੰ ਐਂ ਲੱਗਦਾ ਹੁੰਦਾ ਸੀ ਯਾਰ ਵੀ ਮੈਂ ਯਾਰ ਕੀ ਕਰੂੰ, ਵੀ ਮੇਰੇ ਕੋਲੇ ਤਾਂ ਹੁਣ ਪੈਸਾ ਵੀ ਹੈ ਨਹੀਂ ਕੋਈ ਨਾ, ਕੰਮ ਕਾਰ ਕਿੱਦਾਂ ਚਲਾਈਏ, ਕੀ ਕਰੀਏ।
ਹੂੰ।
ਤੇ ਫਿਰ ਹੁਣ ਇਹ ਸਾਲ ਡੇਢ ਸਾਲ ਦੇ ਫੇਰ ਸਾਡੇ ਘਰੇ ਆ। ਇੱਕ ਹੋਰ ਸੀ, ਇਹਨਾਂ ਦੀ ਮਾਂ ਸੀ, ਉਹਦਾ ਐਕਸੀਡੈਂਟ ਹੋ ਗਿਆ ਸੀ ਇੱਥੇ, ਸਕੂਲ ਲਈ ਬੱਚਿਆਂ ਦੀ ਬੱਸ ਜਾਂਦੀ ਸੀ, ਉਹ ਉਹਦੇ ਥੱਲੇ ਉਹਦਾ ਝੂਲਾ ਟੁੱਟ ਗਿਆ ਸੀ ਤੇ ਫਿਰ ਮੈਂ ਉਹਦਾ ਬਹੁਤ ਇਲਾਜ ਕਰਵਾਇਆ ਇੱਥੇ, ਤੇ ਉਹ ਬਸ ਨੂੰ ਬਚੀ ਨਹੀਂ। ਬੱਚਿਆਂ ਨੇ ਜਦੋਂ ਉਹ ਪੂਰੀ ਹੋ ਗਈ, ਫਿਰ ਮੇਰੇ ਬੱਚਿਆਂ ਨੇ 2 ਦਿਨ ਰੋਟੀ ਵੀ ਨਹੀਂ ਖਾਧੀ। ਤੁਸੀਂ ਤਸਵੀਰਾਂ, ਹਾਂ ਮੈਂ ਤੁਹਾਨੂੰ ਦਿਖਾ ਦੂੰਗਾ ਤਸਵੀਰਾਂ 'ਚ।
ਅੱਛਾ। ਹੂੰ।
ਤੇ ਬੱਚੇ ਫਿਰ 2 ਦਿਨ ਉਹਨੇ ਰੋਟੀ ਨਹੀਂ ਖਾਧੀ।
ਅੱਛਾ, ਬੱਚਿਆਂ ਨੇ ਵੀ ਰੋਟੀ ਨਹੀਂ ਖਾਧੀ।
ਨਾ ਨਾ, ਖਾਧੀ ਨਹੀਂ।
ਹੂੰ। ਉਹ ਜਾਨਵਰ ਰੱਖ ਲਈਏ, ਬੱਚਿਆਂ ਨੂੰ ਵੀ ਪਿਆਰ ਪੈ ਜਾਂਦਾ ਨਾ ਬਈ।
ਮੇਰੀ ਬੇਟੀ ਛੋਟੀ ਜਿਹੀ ਸੀ ਤੇ ਹਾਂ, ਤੇ ਫਿਰ ਹੁਣ ਉਦੋਂ ਬਾਅਦ ਅਸੀਂ ਲੈ ਕੇ ਨਹੀਂ ਆਉਂਦੇ ਕਿਤੋਂ ਇਹ ਵੀ ਜੀ ਲੈ ਕੇ ਆਉਣੇ ਆ, ਇਹ ਆਟੋਮੈਟਿਕਲੀ ਆ ਜਾਂਦੇ ਸਾਡੇ ਘਰੇ।
ਹੂੰ। ਹੂੰ। ਆਂਢ ਗੁਆਂਢ ਵੀ ਕਹਿੰਦਾ ਯਾਰ ਕੀ ਤੁਸੀਂ ਬਿੱਲੀਆਂ ਹੀ ਰੱਖੀ ਬੈਠੇ ਹੋ।
ਸਾਰੇ ਕਹਿੰਦੇ ਆ, ਕਹਿੰਦੇ ਯਾਰ ਤੁਹਾਡੇ ਨਾਲ ਬੜਾ ਤੇ ਉਹ ਪ੍ਰੇਮ ਆ, ਕਿਤੇ ਵੀ ਨਹੀਂ ਜਾਂਦੇ ਕਿਸੇ ਦੇ ਘਰੇ।
ਹੂੰ।
ਸਾਨੂੰ ਐਂ ਵੀ ਨਹੀਂ ਪਤਾ ਲੱਗਦਾ ਯਾਰ ਕਿੱਥੇ ਜਾਂਦੇ ਆ, ਸੁਬਾਹ ਫਲੱਸ ਵਗੈਰਾ ਕਿੱਥੇ ਕਰਕੇ ਆਉਂਦੇ, ਪਤਾ ਹੀ ਨਹੀਂ ਲੱਗਦਾ ਸਾਨੂੰ।
ਹੂੰ।
ਸਾਡੇ ਕਦੇ ਘਰ ਗੰਦ ਵੀ ਨਹੀਂ ਪਾਉਂਦੇ ਘਰੇ, ਅਸੀਂ ਕਿਉਂ ਕਹੀਏ,
ਹੂੰ।
ਅਰੇ ਲੱਡੂ ਨੂੰ ਲਿਆ ਚੱਕ ਮੇਰੇ ਕੋਲੇ ਹੌਲੀ ਥੱਲੇ।
ਸਾਨੂੰ ਪਤਾ ਹੀ ਨਹੀਂ ਵੀ ਕਿੱਥੇ ਆ।
ਅੱਛਾ। ਇਹ ਫਿਰ ਬਾਈ ਜਦੋਂ ਤੁਸੀਂ ਘਰੇ ਲੇਟ ਆਉਂਦੇ ਹੋਵੋਗੇ ਤਾਂ ਫਿਰ ਤੁਹਾਨੂੰ ਭਾਲਦੇ ਹੋਣਗੇ ਹਨਾ?
ਹਾਂ, ਇੱਥੇ ਮੋਟਰਸਾਈਕਲ ਦੀ ਆਵਾਜ਼ ਕਰਕੇ ਕਈ ਵਾਰ ਇੱਥੇ ਚੜ੍ਹ ਕੇ ਦੇਖਣ ਲੱਗ ਜਾਂਦੇ ਆ, ਤੇ ਜਾਂ ਫਿਰ ਕਈ ਵਾਰ ਭੁੱਖੇ ਹੁੰਦੇ ਆ।
ਮੋਟਰਸਾਈਕਲ ਦੀ ਆਵਾਜ਼ ਸੁਣ ਲੈਂਦੇ ਆ, ਭੱਜੇ ਆਉਂਦੇ ਆ ਘਰੇ।
ਹੁਣ ਇਹਨਾਂ ਨੂੰ ਦੁੱਧ ਇੱਕ ਤਾਂ ਸੁਬਾਹ ਪਾਈਦਾ ਤੇ ਇੱਕ 2 ਕੁ ਵਜੇ ਪਾਈਦਾ। ਅੱਜ ਲੇਟ ਹੋ ਗਏ ਸੀ ਦੁੱਧ ਪਾਉਣ ਤੋਂ ਇਹਨਾਂ ਨੂੰ।
ਹੂੰ। ਅੱਛਾ, ਤੇ ਫਿਰ ਇਹ ਜਿੰਨਾ ਚਿਰ ਤੁਸੀਂ ਆਉਂਦੇ ਨਹੀਂ ਉਡੀਕੀ ਜਾਂਦੇ ਰਹਿੰਦੇ ਆ।
ਇੱਕ ਰਾਤ ਨੂੰ ਪਾਈਦਾ। ਹਾਂ, ਮੇਰੇ ਜਵਾਕ ਵੀ ਸਕੂਲੋਂ ਆਉਂਦੇ ਆ ਜਾਂ ਇੱਥੇ ਪੌੜੀਆਂ 'ਚ ਉੱਤਰ ਜਾਂਦੇ ਆ। ਇੱਕ ਤਾਂ ਉੱਤਰ ਹੀ ਜਾਂਦਾ, ਇੱਕ ਤਾਂ ਬਾਹਲਾ ਹੀ ਮੋਹ ਕਰਦਾ ਵਾਈਟ ਰੰਗ ਦਾ, ਤਾਂ ਉਹ ਤਾਂ ਪਾਸੇ ਵੀ ਨਹੀਂ ਹੁੰਦਾ ਸਾਡੇ।
ਹੂੰ।
ਤੇ ਰਾਤ ਨੂੰ ਵੀ ਸਾਡੇ ਜਦੋਂ ਛੋਟਾ ਜਿਹਾ ਸੀ ਸਾਡੇ ਨਾਲ ਰਾਤ ਨੂੰ ਹੀ ਸੌਂਦਾ ਸੀਗਾ।
ਐਵੇਂ ਤਾਂ ਕਿਤੇ ਵੀ ਨਹੀਂ ਜਾਂਦਾ ਇਹ ਤਾਂ।
ਇਹ ਵੀ ਰਾਤ ਨੂੰ ਸਾਡੀ ਰਜਾਈ 'ਚ ਆ ਕੇ ਹੁਣ ਵੀ ਪੈ ਜਾਂਦੇ
ਹੂੰ।
ਲੱਡੂ।
ਆ ਮੇਰੇ ਬੱਚਿਆਂ ਦੇ ਨਾਲ।
ਅੱਛਾ, ਆ ਆ ਗਿਆ ਹਨਾ।
ਹਾਂਜੀ, ਇਹ ਤਾਂ ਕਿਤੇ ਵੀ ਨਹੀਂ ਜਾਂਦਾ, ਨਾ ਕਿਸੇ ਦੇ ਘਰੇ ਜਾਵੇ।
ਹਾਂ, ਇਹ ਬੱਚੇ
ਹੂੰ। ਭੈਣੇ ਲੋਕ ਤਾਂ ਕਹਿੰਦੇ ਇਹਨਾਂ ਦੇ ਆਪਣਾ ਕਿਸੇ ਚੀਜ਼ ਨੂੰ ਮੂੰਹ ਲਾ ਜਾਣ ਬਿਮਾਰੀਆਂ ਹੋ ਜਾਂਦੀਆਂ।
ਨਹੀਂ, ਇਹ ਵਹਿਮ ਆ ਲੋਕਾਂ ਦਾ। ਇਹ ਬੱਚਿਆਂ ਵਰਗੀ ਆਪਣੀ। ਜੇ ਆਪਾਂ ਬੱਚਿਆਂ ਵਾਂਗੂ ਪਿਆਰ ਕਰਾਂਗੇ, ਬੱਚਿਆਂ ਵਾਂਗੂ ਇਹਨਾਂ ਨੂੰ ਦੱਸਾਂਗੇ ਆਹ ਖਾਣਾ, ਉਹ ਉਦਾਂ ਹੀ ਆ, ਇਹ ਖਾਣਗੇ।
ਹੂੰ।
ਦੁੱਧ ਗਰਮ ਕੀਤਾ ਸਗਲਾ ਕੋਲੇ ਰੱਖੂੰਗੀ, ਆਰਾਮ ਨਾਲ ਉੱਥੇ ਬੈਠੇ ਰਹਿਣਗੇ ਕੋਲੇ।
ਹੂੰ।
ਕਿਸੇ ਚੀਜ਼ 'ਚ ਅੱਜ ਤੱਕ ਇਹਨਾਂ ਨੇ ਮੂੰਹ ਨਹੀਂ ਪਾਇਆ।
ਹੂੰ।
ਨਾਲ ਹੀ ਸਾਡੇ ਪੈਂਦੇ ਆ, ਜੇ ਅਸੀਂ ਕਹਾਂ ਨੀਚੇ ਚਲੋ, ਆਦ ਬਾਹਰ ਚਲੋ, ਚਲੇ ਜਾਂਦੇ ਆ ਕਮਰੇ 'ਚ ਬਾਹਰ।
ਅੱਛਾ, ਪੂਰਾ ਕਹਿਣਾ ਮੰਨਦੇ ਆ।
ਹਾਂਜੀ, ਪੂਰਾ।
ਅੱਛਾ, ਇਹ ਫਿਰ ਤੁਹਾਡੀ ਦੋਹਾਂ ਦੀ ਗੱਲ ਹੀ ਸਮਝਦੇ ਆ ਬਾਈ?
ਹਾਂਜੀ, ਸਾਰਿਆਂ ਦੀ।
ਨਾ, ਜਵਾਕਾਂ ਦੀ ਵੀ। ਹਾਂ, ਬੱਚਿਆਂ ਦੀ ਵੀ।
ਜਵਾਕਾਂ ਦੀ ਵੀ।
ਬੱਚੇ ਮੇਰੀ ਬੱਚੀ ਆ, ਉਹ ਬਹੁਤ ਪਿਆਰ ਕਰਦੀ ਉਹਨੂੰ।
ਹੂੰ। ਹੂੰ।
ਉਹਦੇ ਤਾਂ ਉੱਤੇ ਉੱਤੇ ਲਿਟੀ ਜਾਂਦੇ ਰਹਿੰਦੇ ਆ, ਇਹ ਕੋਈ ਵਾਸਤਾ ਨਹੀਂ।
ਹਾਂ,
ਕਹਿ ਲਈਏ ਬੋਲੀ ਸਮਝਦੇ ਆ ਇਹ ਹਨਾ ਬੱਚਿਆਂ ਦੀ ਤੇ ਤੁਹਾਡੀ।
ਹਾਂ ਬਿਲਕੁਲ, ਜਦੋਂ ਆਪਾਂ ਕਿਸੇ ਨੂੰ ਕੋਈ ਵੀ ਜਾਨਵਰ ਆਪਾਂ ਰੱਖ ਲਈਏ ਤੇ ਆਪਣਾ ਉਹਦੇ ਨਾਲ ਤਿਉ ਪੈ ਜਾਂਦਾ, ਉਹਦੇ ਨਾਲ ਪ੍ਰੇਮ ਹੋਣ ਲੱਗ ਜਾਂਦਾ, ਉਹ
ਹੂੰ।
ਪਿੱਛੋਂ ਦੀ ਲੰਘ ਜਾ।
ਹੌਲੀ ਹੌਲੀ ਆਪਣੇ ਨਾਲ ਮੋਹ ਕਰ ਲਾ, ਉਹ ਵੀ ਜਾਨਵਰ ਵੀ ਮੋਹ ਕਰੂਗਾ ਹਨਾ।
ਹੂੰ।
ਤੇ ਇਸ ਕਰਕੇ ਇਹ ਬਸ ਆਪਣੇ ਜਵਾਕ ਹੀ ਹੈ, ਇਹ
ਹੂੰ।
ਲੱਡੂ ਸੌਂ ਜਾ,
ਜਵਾਕਾਂ ਨੂੰ ਹੀ ਪਾਲੇ ਆ।
ਠੀਕ ਹੈ, ਜੇ ਕੋਈ ਕਵੇ ਆ ਸਾਨੂੰ ਦੇ ਦਿਓ ਯਾਰ।
ਚੰਗਾ ਸੌਂ ਜਾ, ਸੌਂ ਜਾ ਤੂੰ।
ਨਾ ਨਾ, ਮੇਰੀ ਬੇਟੀ ਤਾਂ ਮਗਰ ਪੈ ਜਾਂਦੀ ਹੈ ਭਰਾਵਾ।
ਬਹੁਤ ਮੰਗ। ਹਾਂ, ਸੌਂ ਜਾ,
ਤੇ
ਹਾਂ, ਉਹ ਨਹੀਂ
ਚੱਲ ਸੌਂ ਜਾ।
ਨਹੀਂ ਜੇ ਹੁਣ ਚਲੋ ਉਹ ਤਾਂ ਫਰੀ ਦੀ ਗੱਲ ਹੋ ਗਈ, ਜੇ ਕੋਈ ਕਹਿ ਦੇ ਸਾਨੂੰ ਪੈਸੇ, ਸਾਡੇ ਤੋਂ ਪੈਸੇ ਲੈ ਲਿਓ, ਸਾਨੂੰ ਦੇ ਦਿਓ, ਫਿਰ
ਕਹਿੰਦੇ ਆ
ਕਹਿੰਦੇ ਆ, ਪਰ ਕਹਿੰਦੇ ਯਾਰ ਇੱਕ ਬੰਦਾ ਆਇਆ ਸੀ ਇੱਕ ਦਿਨ, ਥੋੜ੍ਹੇ ਦਿਨ ਹੋ ਗਏ, ਕਹਿੰਦੇ ਯਾਰ ਸਾਨੂੰ ਬੱਚਾ ਦੇ ਦਿਓ।
ਕੀ ਕਹਿੰਦੇ ਆ?
ਮੈਂ ਕਿਹਾ ਯਾਰ ਭਰਾਵਾ ਮੇਰੀ ਬੇਟੀ ਨੂੰ ਪੁੱਛ ਲਿਓ, ਪਰ ਨਹੀਂ ਬੱਚੇ ਨਹੀਂ ਦਿੰਦੇ, ਅਸੀਂ ਦਿੰਦੇ ਹੀ ਨਹੀਂ ਵੈਸੇ।
ਹੂੰ।
ਪਹਿਲੀ ਗੱਲ ਤਾਂ ਜਿਹੇ ਜਿਹਾ
ਹੂੰ।
ਸੌਂ ਜਾ ਲੱਡੂ।
ਆਪਦਾ ਜਵਾਕ ਦੇ ਤਾਂ ਉਹੋ ਜਿਹਾ ਬੱਚਾ ਦੇ, ਆਹ ਦੇ ਤੇ ਜਾਨਵਰ ਦੇ ਤੇ।
ਹੂੰ।
ਪਰ ਨਹੀਂ,
ਲੋਕੀ ਤਾਂ ਬਈ ਹੁਣ ਆਪਦੇ ਬੱਚੇ ਤੱਕ ਵੇਚਣ ਲੱਗ ਗਏ, ਇਨਸਾਨੀਅਤ ਖਤਮ ਹੋ ਗਈ।
ਲੋਕਾਂ ਦਾ ਕੀ ਹੈ, ਲੋਕਾਂ ਦਾ ਯਾਰ ਬਾਈ ਅਗਲੇ ਨੂੰ ਆਪਦੀ ਘਰ ਕੰਨੀ ਦੇਖਦਾ, ਅਗਲੇ ਦੀ ਹਨਾ ਆਪਦੀ ਕੋਈ ਮਜਬੂਰੀ ਹੁੰਦੀ ਹੈ ਹਨਾ, ਪਰ ਆਪਾਂ ਤਾਂ ਨਹੀਂ ਦੇ ਸਕਦੇ ਬਾਈ, ਆਪਣੀ ਤਾਂ ਜਵਾਕ ਹੀ ਆ ਇਹ।
ਹੂੰ। ਹੂੰ। ਹੂੰ, ਅੱਛਾ।
ਹਾਂ,
ਇਹ
ਸਾਡੇ ਕੋਲ ਇਸ ਟਾਈਮ ਤਿੰਨ ਆ ਵੀਰੇ, ਤੇ ਕਹਿ ਦਿੰਦੇ ਇੱਕ ਦੇ ਦਿਓ ਸਾਨੂੰ।
ਹਾਂਜੀ।
ਅਸੀਂ ਆਖਿਆ ਨਾ, ਅਸੀਂ ਤਿੰਨ, ਇੱਕ ਵੀ ਨਹੀਂ ਦੇਣਾ, ਤਿੰਨ ਹੀ ਰੱਖਣੇ ਅਸੀਂ। ਕਹਿੰਦੇ ਤੁਸੀਂ ਤਿੰਨ ਕੀ ਕਰਨੇ ਆ?
ਹੂੰ।
ਅਸੀਂ ਕਿਹਾ ਯਾਰ ਵੀ ਸਾਡੇ ਕਿਹੜਾ ਕੋਈ ਵੀ ਸਾਨੂੰ ਕੋਈ ਵਜਨ ਨਹੀਂ ਹੈਗਾ ਇਹਨਾਂ ਦਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਹੈ ਨਾ। ਜੇ ਮੰਨ ਕੇ ਚੱਲ ਮੇਰੇ ਬੱਚੇ ਹੋਰ ਹੁੰਦੇ ਤਾਂ ਫਿਰ ਮੈਂ ਉਹਨਾਂ ਨੂੰ ਕਿਹੜਾ ਘਰੋਂ ਕੱਢ ਦਿੰਦਾ ਹੈ ਨਾ।
ਹੂੰ, ਅੱਛਾ। ਕਿੰਨੇ ਬੱਚੇ ਆ ਬਈ ਹੁਣ?
ਮੇਰੇ ਖੁਦ ਇੱਕ ਬੇਟਾ ਇੱਕ ਬੇਟੀ ਆ,
ਹੂੰ।
ਲੱਡੂ।
ਹੂੰ।
ਤੇ ਇਹ ਤਿੰਨ ਇਹ ਆ ਮੇਰੇ।
ਅੱਛਾ, ਪੰਜ ਬੱਚੇ ਆ।
ਹਾਂ,
ਪੰਜ ਬੱਚੇ ਆ।
ਹੂੰ, ਠੀਕ।
ਇਹਨਾਂ ਦਾ ਨਾਮ ਵੀ ਰੱਖਿਆ, ਨਾਮ ਵੀ ਰੱਖ ਦਈਦੇ ਆ। ਕੁੜੀ ਮੇਰੀ ਬੇਟੀ ਬੁਲਾਉਂਦੀ ਆ, ਨਾਮ ਲੈ ਕੇ ਆਉਂਦੇ ਆ, ਗੋਲੀ ਵਾਂਗੂ ਆਉਂਦੇ ਆ।
ਅੱਛਾ।
ਲੱਡੂ ਹੈ ਇਹਦਾ ਨਾਂ।
ਹਾਂ,
ਠੀਕ।
ਲੱਡੂ,
ਇਹਦੀ ਮਾਂ ਦਾ ਨਾਮ ਸੀ ਲੱਡੂ, ਉਹ ਪਹਿਲਾਂ ਫਿਰ ਉਹ ਸੁਰਗਵਾਸ ਹੋ ਗਈ ਸੀ, ਉਦੋਂ ਬਾਅਦ ਫਿਰ ਇਹ ਆ ਗਏ।
ਅੱਛਾ। ਇਹ ਵੀ ਸਵਰਗਵਾਸ ਹੁੰਦੇ ਆ ਬਈ?
ਤੇ ਹੋ ਜਾਂਦੇ ਆ ਜੋ ਐਕਸੀਡੈਂਟ ਹੋ ਜਾਂਦਾ ਕਈ ਵਾਰ, ਫਿਰ ਹੋ ਹੀ ਜਾਂਦਾ।
ਹੂੰ। ਹੂੰ।
ਵੈਸੇ ਕਹਿੰਦੇ ਇਹਨਾਂ ਦੀ ਉਮਰ ਬਹੁਤ ਘੱਟ ਹੁੰਦੀ ਹੈ ਜਾਨਵਰਾਂ ਦੀ।
ਹੂੰ, ਠੀਕ। ਤੇ ਬਈ ਆਈ ਨਹੀਂ ਡਰ ਜਿਹਾ ਨਹੀਂ ਲੱਗਦਾ ਵੀ ਮੋਹ ਪਾਲਿਆ, ਉਮਰ ਥੋੜੀ ਹੁੰਦੀ ਹੈ ਇਹਨਾਂ ਦੀ, ਫੇਰ ਐਵੇਂ ਰੋਵਾਂਗੇ?
ਲੱਡੂ। ਬਹੁਤ ਰੋਂਦੇ ਵੀਰੇ।
ਹੁੰਦਾ ਹੋਇਆ ਸੀ, ਤੁਹਾਨੂੰ ਦੱਸਿਆ ਵੀ ਪਹਿਲਾਂ ਇੱਕ ਜਿਹੜੀ ਸਾਡੇ ਰੱਖਿਆ ਸੀ ਪਹਿਲਾਂ, ਉਹ ਮਰ ਗਿਆ ਸੀਗਾ, ਤੇ ਫਿਰ ਬੱਚੇ ਬਹੁਤ ਰੋਏ ਕਾਫੀ ਦਿਨ, ਫਿਰ ਬੱਚਿਆਂ ਨੇ ਖਾਧਾ ਪੀਤਾ ਨਹੀਂ ਕੁਛ।
ਹੂੰ। ਹੂੰ। ਫਿਰ ਬੱਚਿਆਂ ਨੂੰ ਕਿਵੇਂ ਹੈਂਡਲ ਕੀਤਾ?
ਫਿਰ ਉਹ ਹੌਲੀ ਹੌਲੀ ਫਿਰ ਹੈਂਡਲ ਹੋ ਗਏ। ਉਦੋਂ ਬਾਅਦ ਫਿਰ ਇਹ ਆ ਗਏ।
ਹੂੰ।
6 ਕੁ ਮਹੀਨਿਆਂ ਬਾਅਦ ਜਿੱਦੇ ਮੇਰੀ ਕੁੜੀ ਦਾ ਬਰਥਡੇ ਸੀਗਾ, ਇੱਕ ਸਾਡੇ ਉਹ ਰੱਖੀ ਸੀ, ਆਹ ਪਿਛਲੇ ਸਾਲ ਹੀ ਮਰੀ ਆ ਉਹ, ਤੇ ਉਹ 11ਵੇਂ ਮਹੀਨੇ ਦੀ 21 ਤਰੀਕ ਨੂੰ ਬਰਥਡੇ ਸੀ ਮੇਰੀ ਕੁੜੀ ਦਾ, ਉਸ ਦਿਨ ਹੀ ਉਹਦੀ ਡੈਥ ਹੋ ਗਈ ਜੀ।
11 ਮਹੀਨੇ ਦੀ 21 ਤਰੀਕ ਨੂੰ।
ਫਿਰ ਅਸੀਂ ਇਹਦੇ ਬਰਥਡੇ ਵੀ ਨਹੀਂ ਮਨਾਇਆ, ਕਹਿੰਦੀ ਡੈਡੀ ਮੈਂ ਬਰਥਡੇ ਨਹੀਂ ਮਨਾਉਣਾ।
ਅੱਛਾ ਬਈ, ਇੰਨੀ ਅਟੈਚਮੈਂਟ ਕਾਹਤੋਂ ਆ ਭੈਣੇ ਇਹਨਾਂ ਨਾਲ?
ਹਾਂ,
ਪਤਾ ਨਹੀਂ ਵੀਰੇ, ਵਾਹਿਗੁਰੂ ਨੂੰ ਪਤਾ, ਮਾਲਕ ਨੂੰ।
ਹੂੰ।
ਉਹਨਾਂ ਨੇ ਪਤਾ ਨਹੀਂ ਉਹਨਾਂ ਨੇ ਸੇਵਾ ਲਈ ਕੀ ਦਿੱਤੇ ਆ ਸਾਨੂੰ, ਇਹਨਾਂ ਦੀ ਸੇਵਾ ਕਰਨ ਲਈ।
ਹੂੰ। ਜੀ।
ਭਰੋਸਾ ਸਾਨੂੰ ਗੁਰੂ ਤੇ।
ਅੱਛਾ। ਇਹ ਬਈ ਜ਼ਿਆਦਾ ਦੇਖਭਾਲ ਇਹਨਾਂ ਦੀ ਕੌਣ ਕਰਦਾ, ਤੁਸੀਂ ਕਰਦੇ ਹੋ ਜਾਂ ਭੈਣ ਹੋਰੇ ਕਰਦੇ ਆ?
ਇਹ ਤਾਂ ਇਹੀ ਕਰਦੇ ਆ, ਕਿਉਂਕਿ ਮੈਂ ਤਾਂ ਬਾਹਰਲੇ ਘਰ ਦੇਖਦਾ ਕੰਮ ਕਰ, ਫਿਰ ਮੈਂ ਤਾਂ ਘਰੇ ਹੁੰਦਾ, ਇਹੀ ਕਰਦੇ ਆ।
ਅੱਛਾ।
ਉਹ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਇਹਦੇ ਨਾਲ ਹੀ ਇੱਥੇ ਧੁੱਪੇ ਧੱਪ ਸੇਕਦੇ ਆ, ਉੱਤੇ ਕਿਤੇ ਮੰਜੇ ਤੇ ਬਹਿ ਜਾਏ, ਥੱਲੇ ਬਹਿ ਜਾਏ, ਬਸ ਐਂ
ਹੂੰ। ਹੂੰ। ਠੀਕ ਹੈ ਬਈ।
ਬੱਚੇ ਸਕੂਲ ਚਲੇ ਜਾਂਦੇ ਆ।
ਤੇ ਬਈ ਲੋਕ ਇਹਨਾਂ ਦੇ ਮਾਰਦੇ ਮੂਰਦੇ ਹੋਣਗੇ ਭੱਜੇ
ਲੱਡੂ।
ਜਾਂਦੇ ਹੀ ਨਹੀਂ ਕਿਤੇ, ਜਾਂਦੇ ਹੀ ਨਹੀਂ ਕਿਤੇ, ਨਾ ਨਾ ਕਿਤੇ ਨਹੀਂ, ਜਮੀ ਵੀ ਨਹੀਂ ਜਾਂਦੇ ਯਾਰ।
ਫਿਰਦੇ ਕਰਕੇ? ਕਿਤੇ ਵੀ ਨਹੀਂ ਜਾਂਦੇ? ਹੂੰ।
ਤੁਸੀਂ ਇੱਥੇ ਕਿੰਨੇ ਵਾਰੀ ਆਏ ਹੋ, ਤੁਹਾਡੇ ਇੱਥੇ ਵਿੱਚ ਵੱਜਦੇ ਫਿਰਦੇ ਹੁੰਦੇ ਆ, ਤੇ ਦੋ ਤਿੰਨ ਵਾਰੀ ਆਏ ਆ, ਤੁਸੀਂ ਦੇਖਿਆ ਜਾਂ ਹੀਟਰ ਕੋਲੇ ਬੈਠੇ ਹੁੰਦੇ ਆ, ਤੇ ਜਾਂ ਬਸ ਵੱਧ ਤੋਂ ਵੱਧ ਕੀ ਆ, ਉਹ ਕੋਠੇ ਦੇ ਦੂਸਰੇ ਤੇ ਜਾਣਾ, ਉਦੋਂ ਬਾਅਦ ਤਾਂ ਕਿਤੇ ਜਾਂਦੇ ਹੀ ਨਹੀਂ ਇਹ।
ਹੂੰ। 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 ਹੂੰ।
ਜਿਹੜਾ ਕੋਈ ਘਰੇ ਸਾਡੇ ਆ ਜਾਂਦਾ ਉਹ ਦੇਖਦਾ, ਅਗਲਾ ਕਹਿੰਦਾ ਯਾਰ ਬਾਈ ਦੇ ਦਿਓ ਮੈਨੂੰ।
ਹੂੰ।
ਹਾਂ, ਕੀ ਆ?
ਉਹ ਨਾ ਵੀ ਭਰਾਵਾ ਨਾ,
ਕੀ ਹੈ, ਨੀਂਦ ਆਉਂਦੀ ਆ?
ਨਾ ਨਾ
ਦੁੱਧ ਪੀਣਾ?
ਹੂੰ।
ਦੇਣੀ ਨਹੀਂ।
ਦੁੱਧ ਪੀਣਾ?
ਇਹ ਤਾਂ ਹੈਗਾ ਬਈ।
ਦੁੱਧ ਪੀਣਾ?
ਉਹਨੂੰ ਮੈਂ ਕੱਲ੍ਹ ਮੈਨੂੰ ਬੰਦਾ ਕਹਿੰਦਾ ਯਾਰ, ਪਰਸੋਂ ਆ ਗਿਆ, ਕਹਿੰਦਾ ਯਾਰ ਬਈ ਆਹ ਦੇ ਦੇ ਬਲੂੰਗੜਾ, ਕਹਿੰਦਾ ਯਾਰ ਮੇਰਾ ਬੱਚਾ ਕਹਿੰਦਾ ਵੀ ਮੈਂ ਬਲੂੰਗੜਾ ਲੈਣਾ। ਮੈਂ ਕਿਹਾ ਭਰਾਵਾ ਤੂੰ ਮੈਥੋਂ ਪੈਸੇ ਲੈ ਜਾ, ਮੈਂ ਬਲੂੰਗੜਾ ਨਹੀਂ ਦੇਣਾ।
ਅੱਛਾ।
ਹਾਂ, ਉਹ ਆਪਣੇ ਗੁਆਂਢੀ ਸੀ, ਕਹਿੰਦਾ ਯਾਰ ਦੇ ਦੇ।
ਹੂੰ।
ਮੈਂ ਕਿਹਾ ਬਈ ਮੈਂ ਦੇ ਨਹੀਂ ਸਕਦਾ।
ਦੁੱਧ ਪੀਣਾ?
ਮੋਹ ਪੈ ਗਿਆ ਨਾ ਇਹਨਾਂ ਨਾਲ, ਹਨਾ ਬਈ ਫਿਰ।
ਹਾਂ, ਮੋਹ ਪੈ ਗਿਆ ਤਾਂ
ਹੂੰ।
ਦੁੱਧ ਪੀਣਾ?
ਕਰਕੇ ਹੁਣ ਬੱਚਿਆਂ ਨੂੰ ਪਾਲੇ ਆ, ਬੱਚਿਆਂ ਨੂੰ ਇੱਥੇ ਛੋਟੇ ਅੱਖਾਂ ਹੀ ਆ ਇਹਨਾਂ ਦੀਆਂ ਤਾਂ ਅੱਖਾਂ ਹੀ ਨਹੀਂ ਖੁੱਲ੍ਹੀਆਂ ਸੀ। ਆ ਮੈਨੂੰ ਲੱਗਦਾ 6 ਮਹੀਨਿਆਂ ਦੀ ਗੱਲ ਆ, ਇਹਨਾਂ ਦੀ ਮਾਂ ਛੱਡ ਕੇ, ਕਿਉਂਕਿ ਇਹ ਜਾਨਵਰ ਛੱਡ ਕੇ ਚਲੇ ਜਾਂਦੇ, ਇਹਦੀ ਮਾਂ ਛੱਡ ਕੇ ਚਲੇ ਗਈ ਤੇ ਇੱਥੇ ਗਲ ਜਿਹੇ 'ਚ ਫੜੀ ਆਉਂਦੀ ਸੀ ਤੇ ਇੱਥੇ ਛੱਡ ਗਈ ਤਿੰਨਾਂ ਨੂੰ। ਉਸ ਤੋਂ ਬਾਅਦ ਆਪਾਂ ਇੱਥੇ ਹੀ ਪਾਲ ਲਏ ਬਸ, ਇਹ ਜਾਂਦੀ ਨਹੀਂ ਹੁਣ ਕਿਤੇ ਵੀ ਨਹੀਂ ਜਾਂਦੀ।
ਹੂੰ। ਜੀ। ਤੇ ਫਿਰ ਭੈਣੇ ਤੰਗ ਤੁੰਗ ਕਿੰਨਾ ਕਰਦੇ ਆ, ਪਰੇਸ਼ਾਨ ਕਿੰਨਾ ਕਰਦੇ ਆ?
ਬਿਲਕੁਲ ਨਹੀਂ ਕਰਦੇ ਵੀਰ ਮੈਨੂੰ ਤੰਗ, ਨਾ ਮੈਨੂੰ ਇਹਨਾਂ ਦਾ ਐਂ ਪਤਾ ਲੱਗਦਾ ਬਾਥਰੂਮ ਕਿੱਥੇ ਜਾਂਦੇ, ਲੈਟਰਿਨ ਕਿੱਥੇ। ਦੁੱਧ ਪੀਣਾ ਇਹਨਾਂ ਨੇ, ਜਦੋਂ ਇਹਨਾਂ ਬਾਥਰੂਮ ਲੈਟਰਿਨ ਤੇ ਲੰਘ ਜਾਣਾ ਇਹਨਾਂ ਨੇ ਛਾਲ ਮਾਰ ਕੇ, ਆਰਾਮ ਨਾਲ ਉੱਥੇ ਹੀ ਫੇਰ ਬਹਿ ਜਾਣਾ ਜਿੱਥੇ ਇਹਨਾਂ ਨੇ ਬੈਠਣਾ।
ਹੂੰ।
ਜੇ ਮੈਂ ਸੁੱਤੀ ਪਈ ਹੋਊਂਗੀ, ਮੇਰੇ ਪਿੱਛੇ ਬਹਿ ਜਾਣਾ ਹੌਲੀ ਕਿਤੇ ਨੇ ਇਹਨਾਂ ਨੇ ਚੁੰਨੀ ਤੇ।
ਆ ਹੁਣ ਇਹ
ਮੇਰੀ ਚੁੰਨੀ ਕਿਤੇ ਵੀ ਪਈ ਹੋਵੇ, ਇਹਨਾਂ ਨੇ ਚੁੰਨੀ ਇੱਕ ਦੂਜੇ ਨੂੰ ਚੁੰਨੀ ਨੀ ਚੱਕਣ ਦਿੰਦੇ ਤਿੰਨਾਂ ਬਲੂੰਗੜਿਆਂ ਚ। ਜੇ ਉਹ ਚੁੰਨੀ ਨਾਲ ਖੇਡਦਾ ਸ਼ਾਲ ਆ ਜਾਂ ਮੇਰੀ ਚੁੰਨੀ ਆ, ਤੇ ਉਹ ਖੋਹਦਾ ਆ ਕੇ, ਖੋਹਦੇ ਆ ਇੱਕ ਦੂਜੇ ਤੋਂ, ਮੇਰੀ ਚੀਜ਼ ਨਹੀਂ ਦਿੰਦੇ ਕਿਸੇ ਨੂੰ।
ਆ ਆ ਇੱਕ ਨੂੰ ਠੰਡ ਲੱਗ ਗਈ ਹੁਣ, ਆਹ ਪਿਛਲੇ ਆਹ ਸਰਦੀ ਲੰਘ ਕੇ ਗਿਆ, ਇੱਕ ਨੂੰ ਠੰਡ ਲੱਗ ਗਈ ਤੇ ਜਦੋਂ ਠੰਡ ਲੱਗ ਗਈ ਤੇ ਇਹ ਭਰਾ ਬੌਂਦਲਿਆ ਜਿਹਾ ਬੈਠਾ।
ਅੱਛਾ, ਹਾਂ।
ਫਿਰ ਉਹ ਤੋਂ ਬਾਅਦ ਮੇਰੀ ਬੇਟੀ ਕਹਿੰਦੀ ਵੀ ਡੈਡੀ ਆਪਾਂ ਨੂੰ ਸਾਡੇ ਨਾ ਇਨਸਾਨ ਡਾਕਟਰ ਆ, ਮੇਰਾ ਉਹ ਮਿੱਤਰ ਆ ਉਹ ਇਹਦਾ ਜਾਨਵਰਾਂ ਦਾ, ਤੇ ਅਸੀਂ ਉਹਦੇ ਕੋਲੇ ਅਕਸਰ ਲੈ ਕੇ ਜਾਂਦੇ ਹਾਂ ਜਾਨਵਰ।
ਅੱਛਾ।
ਤੇ ਕਹਿੰਦੀ ਡੈਡੀ ਵੀ ਆਪਾਂ ਇਹਨੂੰ ਉੱਥੇ ਲੈ ਕੇ ਜਾਣਾ ਤੇ ਦਵਾਈ ਦਵਾਈ ਟੱਲੀ ਹੋ ਗਿਆ।
ਅੱਛਾ ਬਈ।
ਹਾਂ, ਕੀ ਆ?
ਹਾਂ
ਦੁੱਧ ਪੀਣਾ?
ਅੱਛਾ ਵੀ ਇਹਨਾਂ ਦਵਾਈਆਂ ਦਾ ਵੀ ਖਿਆਲ ਰੱਖਦੇ ਆ।
ਹਾਂ, ਦਵਾਈਆਂ ਦਾ ਫਿਰ ਤਾਂ ਹਨਾ ਬੱਚਿਆਂ ਨੂੰ ਦੇਣੀ ਪੈਣੀ ਆ ਕੱਲ੍ਹ ਨੂੰ, ਮਤਲਬ ਜ਼ਿਆਦਾ ਹੋ ਗਿਆ, ਇਹਨੂੰ ਠੰਡ ਲੱਗ ਗਈ ਸੀ ਕਿਉਂਕਿ ਰਾਤ ਨੂੰ ਹੀਟਰ ਹੂਟਰ ਕਦੇ ਬੰਦ ਹੋ ਗਿਆ ਇਹਨਾਂ ਦਾ, ਉਹਦੇ
ਹਾਂਜੀ ਵੀਰ ਜੀ, ਪਈ ਹੈ ਦਵਾਈ ਇਹਨਾਂ ਦੀ।
ਹੂੰ।
ਕਰਕੇ ਫਿਰ ਦਵਾਈ ਦਵਾਈ ਫਿਰ ਹੁਣ ਹੀਟਰ ਲਈ ਆ।
ਠੀਕ। ਬਈ ਇਨਸਾਨ ਨੂੰ ਤਾਂ ਆਪਦੀ ਜ਼ਿੰਮੇਵਾਰੀ ਚੱਕਣੀ ਬਹੁਤ ਔਖੀ ਹੋ ਜਾਂਦੀ ਹੈ, ਇਹਨਾਂ ਦੀ ਜ਼ਿੰਮੇਵਾਰੀ ਔਖੀ ਜਿਹੀ ਨਹੀਂ ਲੱਗਦੀ?
ਕੀ ਹੈ, ਕੀ ਹੈ?
ਕੁਛ ਵੀ ਨਹੀਂ ਬਾਈ, ਇਹ ਕਿਹੜਾ ਖਾਂਦੇ ਕੁਛ, ਇਹਨੇ ਕਿਹੜਾ ਕੋਈ ਨਸ਼ਾ ਕਰਨਾ ਨਾ ਵੀ ਭਾਈ ਇਹਦਾ ਪੂਰਾ ਕਰਾਂਗੇ ਦੁੱਧ ਆ, ਬਹੁਤ ਤੋਂ ਵੱਧ ਅੱਧਾ ਕਿੱਲੋ ਕਿੱਲੋ ਵੱਧ ਤੋਂ ਵੱਧ ਪਾਈਆ ਪੀ ਜਾਂਦੇ ਇੰਨਾ ਇੰਨਾ ਤਾਂ ਕੋਈ ਖਾਸ ਗੱਲ ਨਹੀਂ।
ਹੂੰ। ਫਿਰ ਫਿਰ ਮੁੱਲ ਦਾ ਲੈ ਕੇ ਪਾਉਣੇ ਹੋ?
ਬਸ ਇੱਕ
ਹਾਂ, ਆਪਣੇ ਡੈਰੀ ਤੇ ਲੱਗਿਆ ਵਾ ਨਾ ਸਪੈਸ਼ਲ ਦੁੱਧ, ਉਹ ਜਿੰਨੀ ਕੁ ਪਹੁੰਚ ਆ ਬਾਬੇ ਦੀ ਕਿਰਪਾ ਨਾਲ ਆਪਾਂ ਦੱਸ ਨਹੀਂ ਸਕਦੇ ਵੀ ਉਹਨਾਂ ਪਿਆ ਦੇਦਾ ਹਨਾ, ਹਨਾ।
ਅੱਛਾ। ਚਲੋ ਇਹ ਤਾਂ ਹੈਗਾ।
ਤੇ ਬਾਕੀ ਚੱਲੀ ਜਾਂਦਾ ਘਰ ਦੀ ਆਈ ਚਲਾਈ, ਵਾਹਿਗੁਰੂ ਬਾਬਾ ਕਰਦਾ ਕਿਰਪਾ, ਬਾਬਾ ਨਾਨਕ।
ਠੀਕ। ਤੇ ਭੈਣੇ ਤੁਹਾਨੂੰ ਨਹੀਂ ਕਹਿੰਦੇ ਰਿਸ਼ਤੇਦਾਰ ਹੀ ਸਾਨੂੰ ਦੇ ਦਿਓ?
ਕਹਿੰਦੇ ਉਹ ਤੇ ਕਹਿੰਦੇ ਆ।
ਫੇਰ ਭੈਣੇ?
ਮੈਂ ਨਹੀਂ ਦਿੰਦੀ, ਮੈਨੂੰ ਕਹਿ ਦਿੰਦੇ ਰਿਸ਼ਤੇਦਾਰ ਆਏ, ਕਹਿੰਦੇ ਤੂੰ ਆਉਂਦੀ ਨਹੀਂ, ਤੂੰ ਇਹਨਾਂ ਮਾਰੀ ਨਹੀਂ ਆਉਂਦੀ।
ਹੂੰ।
ਮੈਂ ਇਹਨਾਂ ਮਾਰੀ ਨਹੀਂ ਆਉਂਦੀ ਬਹੁਤ।
ਅੱਛਾ, ਰਿਸ਼ਤੇਦਾਰੀ 'ਚ ਵੀ ਨਹੀਂ ਜਾਂਦੇ ਇਹਨਾਂ ਕਰਕੇ?
ਹਾਂ, ਨਾ ਨਾ ਜੀ ਨਾ।
ਤੇ ਵਿਆਹ ਸ਼ਾਦੀ ਫਿਰ ਕਿਵੇਂ ਜਾਂਦੇ?
ਵਿਆਹ ਸ਼ਾਦੀ ਮੈਂ ਛੱਡ ਦਿੰਨੀ ਆ।
ਮੇਰੀ ਮਾਤਾ ਥੱਲੇ, ਉਹ ਅਸੀਂ
ਹੂੰ।
ਬਸ।
ਘਰ 'ਚ ਹੀ ਰਹਿੰਦੇ ਆ, ਅਸੀਂ ਉੱਪਰਲੀ ਮੰਜ਼ਿਲ ਤੇ ਰਹਿੰਦੇ, ਉਹ ਥੱਲੇ ਰਹਿੰਦੇ ਆ। ਉਹ ਫਿਰ ਜਦੋਂ ਕਈ ਵਾਰ ਅਸੀਂ ਚਲੇ ਜਾਂਦੇ ਆ, ਵੈਸੇ ਤਾਂ ਰਾਤ ਰੂਤ ਅਸੀਂ ਕਿਤੇ ਰਹਿੰਦੇ ਨਹੀਂ, ਤੇ ਜੇ ਵੈਸੇ ਉਹ ਪਾ ਦਿੰਦੇ ਆ ਦੁੱਧ ਵਗੈਰਾ।
ਹੂੰ। ਅੱਛਾ, ਸਾਰਾ ਸਾਰਾ ਪਰਿਵਾਰ ਹੀ ਮਿਲ ਕੇ ਦੇਖਭਾਲ ਕਰਦਾ।
ਹਾਂ, ਕਿਉਂਕਿ ਸਾਨੂੰ ਐਂ ਯਾਰ ਬੰਦਾ ਹਨਾ ਬੱਚਿਆਂ ਲਈ ਕੀ ਨਹੀਂ ਕਰਦਾ, ਬਹੁਤ ਕੁਛ ਕਰਦਾ ਹਨਾ ਬੱਚਿਆਂ ਲਈ, ਤੇ ਆਪਾਂ ਨੂੰ ਯਾਰ ਘਰੇ ਵੀ ਨਹੀਂ ਸੇਵਾ ਕਰੀ ਗਈ ਆਪਾਂ ਤੋਂ ਜਾਨਵਰ ਦੀ, ਤੇ ਅਗਲਾ ਰੱਬ ਨੇ ਵਾਦਾ ਤਾਂ ਰੱਬ ਹੀ ਹੈ ਇਹ ਜਾਨਵਰ ਹਨਾ।
ਹਾਂਜੀ, ਫੋਨ ਲਾਉਣੀ ਆ ਮੈਂ 10 ਵਾਰੀ ਘਰੇ ਤਿੰਨ ਵਾਰੀ। ਹਾਂ, ਕੀ ਹੈ, ਕੀ ਹੈ, ਦੱਸ ਕੀ ਹੈ, ਕੀ ਹੈ?
ਹਾਂਜੀ ਭੈਣੇ, ਕੀ ਕਹਿੰਦੇ ਤੁਸੀਂ?
ਕਿਤੇ ਵੀ ਚਲੇ ਜਾਂਦੇ, ਫਿਰ ਮੈਂ ਮੰਮੀ ਵਰਗਿਆਂ ਨੂੰ ਫੋਨ ਲਾਉਣੀ, ਦੁੱਧ ਪਾਤਾ, ਕਿੱਥੇ ਬੈਠੇ ਆ, ਵੇਖ ਕੇ ਉਹ 10 ਵਾਰੀ ਮੈਂ ਉਹਨਾਂ ਨੂੰ ਕਹਿੰਦੀ ਚੰਗੀ ਤਰ੍ਹਾਂ ਦੇਖ ਕੇ ਆਓ ਉਹਨਾਂ ਨੂੰ। ਉਹ ਕਹਿੰਦੇ ਟਿਕ ਕੇ ਬਹਿ ਗਏ, ਮੇਰੀ ਫੋਨ ਤੇ ਆਵਾਜ਼ ਸੁਣਦੇ ਆ, ਫਿਰ ਦੁੱਧ ਪੀਂਦੇ ਆ ਇਹ।
ਅੱਛਾ।
ਹਾਂ, ਫੋਨ ਤੇ ਬਸ ਲੱਡੂ ਦੁੱਧ ਪੀ ਲੋ, ਪੀਂਦੇ ਨਹੀਂ, ਨਹੀਂ ਦੁੱਧ ਉਹਨਾਂ ਚਿਰ ਸਪੀਕਰ ਔਨ ਕਰਦੇ ਆ, ਫਿਰ ਦੁੱਧ ਪੀਂਦੇ ਆ।
ਕਈ ਵਾਰ ਹੈਂਡ ਫਰੀ ਕਰ ਦਿੰਦੇ ਫੇਰ
ਅੱਛਾ, ਵੀ ਕਹਿ ਲਈਏ ਯਕੀਨ ਨਹੀਂ ਕਰਦੇ ਕਿਸੇ ਤੇ।
ਬਸ।
ਨਾ ਜਮੀ।
ਨਾ,
ਜੇ ਅਸੀਂ ਕਹਿ ਦਈਏ ਵੀ ਥੱਲੇ ਤੁਸੀਂ ਥੱਲੇ ਦੁੱਧ ਪਾ ਦਿਓ ਵੀ ਗਰਾਊਂਡ ਫਲੋਰ ਤੇ, ਤੇ ਜਾਂਦੇ ਨਹੀਂ ਥੱਲੇ ਨਾ, ਉੱਥੇ ਪੀਣਾ ਇਹਨਾਂ ਨੇ।
ਉੱਪਰ ਹੀ ਬੈਠੇ ਨੇ।
ਤੇ ਯਾਰ ਭੁੱਖੇ ਬੈਠੇ ਨੇ, ਜਾਣਾ ਨਹੀਂ ਕਿਤੇ ਇਹਨਾਂ ਨੇ।
ਜੇ ਮੈਂ ਥੱਲੇ ਚਲੀ ਜਾਊਂਗੀ ਨਾਲ ਮੇਰੇ ਜਾਣਗੇ, ਵੇਖਣਗੇ।
ਥੱਲੇ ਪੌੜੀਆਂ ਉੱਤਰ ਜਾਂਦੇ, ਕਈ ਵਾਰ ਸਬਜ਼ੀ ਸੁਬਜ਼ੀ ਲੈਣ ਵਗ ਜਾਂਦੇ ਥੱਲੇ, ਤੇ ਮਗਰ ਵਗ ਜਾਂਦੇ ਥੱਲੇ।
ਹਾਂ ਲੱਡੂ, ਪੈ ਜਾ, ਪੈ ਜਾ, ਸੌਂ ਜਾ।
ਫਿਰ ਇਹਨਾਂ ਉੱਥੇ ਸਾਡੇ ਇੱਕ ਕੁੱਤਾ ਗਾ ਗਲੀ 'ਚ, ਫਿਰ ਇਹਨੂੰ ਐਂ ਹੁੰਦਾ ਵੀ ਸਾਨੂੰ ਯਾਰ ਵੀ ਜਾਨਵਰ ਨਾ ਲੈ ਜਾਈਏ ਇਹਨਾਂ ਨੂੰ ਚੱਕ ਕੇ, ਫਿਰ ਉਹਨਾਂ ਨੂੰ ਬਾਹਰੋਂ ਬਾਹਰ ਲਾ ਕੇ ਜਾਈਦਾ ਸਬਜ਼ੀ ਗਲੀ ਲੈਣ, ਗਲੀ 'ਚ ਸਬਜ਼ੀ ਲੈਣ।
ਹੂੰ। ਅੱਛਾ। ਪੂਰੀ ਸੇਫਟੀ ਦਾ ਵੀ ਖਿਆਲ ਰੱਖਣਾ ਪੈਂਦਾ।
ਹਾਂ, ਫਿਰ ਸੇਫਟੀ ਦਾ ਬਈ ਹਨਾ, ਬੇਜ਼ਬਾਨ ਆ ਯਾਰ ਹਨਾ, ਇਹਨਾਂ ਨੇ ਕਿਹੜਾ ਕੋਈ ਦੱਸਣਾ ਵੀ ਯਾਰ ਮੈਨੂੰ ਜਾਂ ਕੋਈ ਪ੍ਰੋਬਲਮ ਆ ਜਾਂ ਕੁਛ ਵੀ ਆ, ਬੇਜ਼ਬਾਨ ਦਾ ਤਾਂ ਰੱਬ ਦਾ ਰੂਪ ਹੁੰਦੇ ਆ।
ਹੂੰ। ਬਈ ਜਦੋਂ ਬਿਮਾਰ ਬਮੂਰ ਹੁੰਦੇ ਆ ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ?
ਪਤਾ ਲੱਗ ਜਾਂਦਾ, ਇਹ ਸੁਸਤ ਰਹਿਣ ਲੱਗ ਜਾਂਦੇ,
ਖਾਂਦੇ ਪੀਂਦੇ ਨੀ ਕੁਛ।
ਖਾਂਦੇ ਖਾਣਾ ਪੀਣੋਂ ਹਟ ਜਾਂਦੇ ਫਿਰ। ਆ ਹੁਣ ਇਹਨੂੰ ਠੰਡ ਲੱਗ ਗਈ ਸੀ, ਇਹ ਸੁਸਤ ਰਹਿਣ ਲੱਗ ਗਿਆ, ਕੁਛ ਨਹੀਂ ਖਾਇਆ ਕਰੇ। ਫਿਰ ਅਸੀਂ ਡਾਕਟਰ ਨੂੰ ਦਿਖਾਇਆ, ਉਹ ਕਹਿੰਦਾ ਵੀ ਇਹਨੂੰ ਬੁਖਾਰ ਹੋਣ ਲੱਗ ਗਿਆ, ਉਹਨੇ ਦਵਾਈ ਦਿੱਤੀ, ਸਹੀ ਹੋ ਗਿਆ।
ਜੀ ਬਾਈ, ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਾਂ ਬਾਤਾਂ ਕੀਤੀਆਂ, ਆਪਦੀ ਜ਼ਿੰਦਗੀ ਬਾਰੇ ਦੱਸਿਆ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਧੰਨਵਾਦ ਗਰੇਵਾਲ ਸਾਹਿਬ।
ਜੀ, ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਜੁੜੇ ਰਹੋ Safar Television ਨਾਲ। ਧੰਨਵਾਦ।